ਆਈ ਆ ਦਾਜ ਦਹੇਜ ਲੈਣ ਵਾਸਤੇ। ਇਹਦੀਆਂ ਕੰਨਾਂ ਦੇ ਵਿੱਚ ਢੰਡੌਰਤੀ ਦਾ ਨਗਮਾ ਸੁਣਿਆ ਵੀ ਹੰਸਲਾ ਨਦੀ ਦੇ ਉੱਤੇ ਗੁਰੂ ਦੀਆਂ ਪੁੱਤ ਤੇ ਗੁਰੂ ਦੀ ਮਾਤਾ ਦੀਆਂ ਲਾਸ਼ਾਂ ਪਈਆਂ, ਵੀ ਜਿਹੜਾ ਵੀ ਚੱਕੇਗਾ ਉਹ ਸਰਕਾਰ ਦਾ ਬਾਗੀ ਹੋਵੇਗਾ, ਜਿਹੋ ਜੀ ਸਜ਼ਾ ਇਹਨੂੰ ਦਿੱਤੀ ਜਾਵੇਗੀ ਉਦਾਂ ਦੀ ਉਹਨਾਂ ਨੂੰ ਦਿੱਤੀ ਜਾਵੇਗੀ। ਇਹ ਬੀਬੀ ਭਵਾਨੀ ਨੇ ਸੁਣੀ ਹੈ ਗੱਲ ਬਈ ਧਾਹਾਂ ਮਾਰ ਕੇ ਰੋ ਪਈ। ਜਦੋਂ ਬਾਪੂ ਦੀਵਾਨ ਟੋਡਰਮਲ ਆਪਣੇ ਖੇਤਾਂ ਦੇ ਵਿੱਚੋਂ ਆਇਆ, ਆਪਣੇ ਬਾਪੂ ਦੇ ਗਲ ਲਾ ਕੇ ਬੀਬੀ ਭਵਾਨੀ ਆਪਣੇ ਬਾਪੂ ਨੂੰ ਇਹਨਾਂ ਤਿੰਨਾਂ ਦੇਹਾਂ ਦੀ ਸੇਵਾ ਸਿਰ ਦੇ ਨਾਲ ਨਿਭਾਉਣ ਵਾਸਤੇ ਕਹਿੰਦੀ, ਬਾਪੂ ਸਾਡਾ ਸਿਰ ਲੱਗਦਾ ਤੇ ਲੱਗ ਜਾਵੇ, ਪਰ ਜਿਸ ਗੁਰੂ ਨੇ ਅਮੀਰੀ ਦਿੱਤੀ ਹੈ ਉਸ ਪਰਿਵਾਰ ਦੇ ਬੱਚੇ ਅੱਜ ਹੰਸਲਾ ਨਦੀ ਤੇ ਬੇਸਹਾਰੇ ਪਏ ਨੇ, ਅਸੀਂ ਉਹਦੇ ਲਾਲਾਂ ਦਾ ਸੰਸਕਾਰ ਕਰਨਾ ਤੇ ਕਰਨਾ। ਜਿਵੇਂ ਬੀਬੀ ਭਵਾਨੀ ਆਪਣੇ ਪਿਤਾ ਟੋਡਰਮਲ ਦੇ ਸਾਹਮਣੇ ਇਹਨਾਂ ਬੱਚਿਆਂ ਦਾ ਸੰਸਕਾਰ ਕਿਸੇ ਵੀ ਕੀਮਤ ਦੇ ਉੱਤੇ, ਕਿਸੇ ਵੀ ਹਾਲਾਤ ਉੱਤੇ, ਜਿੰਨੀ ਮਰਜ਼ੀ ਕੀਮਤ ਦੇਣੀ ਪਵੇ ਉਹ ਕੀਮਤ ਤਾਰ ਕੇ ਬੱਚਿਆਂ ਦਾ ਸੰਸਕਾਰ ਕਰਨ ਵਾਸਤੇ ਬਾਪੂ ਟੋਡਰਮਲ ਦੇ ਸਾਹਮਣੇ ਉਹਦੀ ਧੀ ਬੀਬੀ ਭਵਾਨੀ ਐਉਂ ਕਹਿੰਦੀ ਹੈ।
ਹੋ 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 ਹੋ। ਭੈਣ ਭਵਾਨੀ ਭੁੱਬਾ ਮਾਰ ਕੇ, ਭੈਣ ਭਵਾਨੀ ਭੁੱਬਾ ਮਾਰ ਕੇ ਪਈ ਕਰ ਲਾਉਂਦੀ ਏ, ਬਾਪੂ ਦੇ ਗਲ ਲੱਗ ਕੇ ਮੁਖੋਂ ਆਖ ਸੁਣਾਉਂਦੀ ਏ। ਹੋ ਬਾਪੂ ਦੇ ਗਲ ਲੱਗ ਕੇ ਮੁਖੋਂ ਆਖ ਸੁਣਾਉਂਦੀ ਏ।
ਭਾਵੇਂ ਘਰ ਬਾਰ ਵਿਕ ਜੇ, ਭਾਵੇਂ ਘਰ ਬਾਰ ਵਿਕ ਜੇ, ਕੋਈ ਫਿਕਰ ਨਾ ਕਰਨੀ ਏ। ਮਾਤਾ ਜੀ ਤੇ ਦੋ ਲਾਲਾਂ ਦੀ ਸੇਵਾ ਕਰਨੀ ਏ। ਹੋ ਮਾਤਾ ਜੀ ਤੇ ਦੋ ਲਾਲਾਂ ਦੀ ਸੇਵਾ ਕਰਨੀ ਏ।
ਹਾਂ ਪਾਪੀਆਂ ਪਾਪ ਕਮਾਏ ਕੁੱਲਾਂ ਦਾ ਨਾਸ ਕਰਾ ਲੈਣਗੇ, ਲਾਹਨਤਾਂ ਪਾਊ ਜਮਾਨਾ ਕਿਹੜੇ ਰੁਤਬੇ ਪਾ ਲੈਣਗੇ। ਹੋ ਲਾਹਨਤਾਂ ਪਾਊ ਜਮਾਨਾ ਕਿਹੜੇ ਰੁਤਬੇ ਪਾ ਲੈਣਗੇ।
ਦਿਲ ਡੁੱਬਦਾ ਏ ਮੇਰਾ, ਦਿਲ ਡੁੱਬਦਾ ਏ ਮੇਰਾ, ਪੀੜਾ ਕਿੱਦਾਂ ਜਰਨੀ ਏ। ਮਾਤਾ ਜੀ ਤੇ ਦੋ ਲਾਲਾਂ ਦੀ ਸੇਵਾ ਕਰਨੀ ਏ। ਹੋ ਮਾਤਾ ਜੀ ਤੇ ਦੋ ਲਾਲਾਂ ਦੀ ਸੇਵਾ ਕਰਨੀ ਏ।
ਹੋ ਕਿਵੇਂ ਤੱਕਾਂਗੀ ਬਾਲ ਮਾਸੂਮਾਂ ਵੇ ਵਿਚਾਰਿਆਂ ਨੂੰ, ਕਿਹੜੀਆਂ ਲੋਰੀਆਂ ਦਊਂ ਮੈਂ ਗਾਊਂ ਕਿਹੜੇ ਸਿਹਰਿਆਂ ਨੂੰ, ਕਿਹੜੀਆਂ ਲੋਰੀਆਂ ਦਊਂ ਮੈਂ ਗਾਊਂ ਕਿਹੜੇ ਸਿਹਰਿਆਂ ਨੂੰ।
ਓ ਮਹਿਰਮ ਸਿਬੀਏ ਚੱਲੀਏ, ਮਹਿਰਮ ਸਿਬੀਏ ਚੱਲੀਏ, ਆਪਾਂ ਦੇਰ ਨਾ ਕਰਨੀ ਏ।
ਮਾਤਾ ਜੀ ਤੇ
ਦੋ ਲਾਲਾਂ ਦੀ ਸੇਵਾ ਕਰਨੀ ਏ। ਹੋ ਮਾਤਾ ਜੀ ਤੇ ਦੋ ਲਾਲਾਂ
ਦੀ ਸੇਵਾ ਕਰਨੀ ਏ।
ਹੋ ਮਾਤਾ ਜੀ ਤੇ ਦੋ ਲਾਲਾਂ ਦੀ ਸੇਵਾ ਕਰਨੀ ਏ। ਹੋ
ਸਤਿਗੁਰੂ ਕਿਰਪਾ ਕਰਨ। ਭਾਈ ਬਚਿੱਤਰ ਸਿੰਘ ਸਾਹਿਬ ਜੀ ਕਹਿ ਗਏ ਨੇ ਕਿ ਇੱਕ ਵਾਰ ਕਹਿ ਕੇ ਖਿਮਾ ਦੇ ਜਾਚਕ ਹੋ ਜਾਓ। ਪਰ ਮੈਂ ਬੇਨਤੀ ਕਰ ਜਾਵਾਂ ਪਿਆਰਿਓ, ਮੇਰੀ ਅਖੀਰਲੀ ਨਜ਼ਮ ਆ, ਬਹੁਤ ਸੁੰਦਰ ਹੈ। ਮੈਂ ਤੂ ਦੀ ਪਣ ਕੇਵਲ 2 ਮਿੰਟਾਂ ਵਿੱਚ ਕਹਿ ਕੇ ਤੇ ਢਾਡੀ ਕਲਾ ਦੀ ਇੱਕ ਵਾਰ ਕਹਿ ਕੇ ਤੁਹਾਡੇ ਕੋਲੋਂ ਮੈਂ ਖਿਮਾ ਦੇ ਜਾਚਕ, ਕੋਈ 5-7 ਮਿੰਟਾਂ ਦਾ ਲੈਣਾ ਟਾਈਮ ਤੁਹਾਡੇ ਕੋਲੋਂ, ਤੇ ਆਪਣੇ ਦਿੱਤੇ ਹੋਏ ਸਮੇਂ ਵਿੱਚ ਮੈਂ ਸਮਾਪਤੀ ਕਰ ਜਾਣੀ ਹੈ। ਦੀਵਾਨ ਟੋਡਰ ਮਲ ਨੇ ਨਾ ਆਪਣੀ ਧੀ ਦੇ ਆਖੇ ਲਾ ਕੇ ਸੂਬੇਦਾਰ ਨੂੰ ਆਖਿਆ, ਸੂਬੇਦਾਰਾ ਜੋ ਕੁਝ ਕੁਕਰਮ ਕਰਨਾ ਸੀ ਤੂੰ ਕਰ ਬੈਠਾ ਹੈ ਤੇ ਮਿੱਟੀ ਕਿਸੇ ਦੀ ਪਲੀਤ ਨਹੀਂ ਹੋਣੀ ਚਾਹੀਦੀ। ਸਾਨੂੰ ਹੁਕਮ ਕਰ ਅਸੀਂ ਇਹਨਾਂ ਬੱਚਿਆਂ ਦਾ ਸੰਸਕਾਰ ਕਰ ਕਹੀਏ। ਤੇ ਸੂਬੇਦਾਰ ਕਹਿੰਦਾ ਕਦੇ ਨਹੀਂ ਹੋ ਸਕਦਾ ਕਿ ਬੱਚਿਆਂ ਦਾ ਸੰਸਕਾਰ ਕੀਤਾ ਜਾਵੇ। ਉਹ ਕਹਿੰਦਾ ਕੀ ਹੋਊਗਾ, ਇੱਲਾਂ ਕੁੱਤੇ ਖਾ ਜਾਣਗੇ, ਗੁਰੂ ਨਹੀਂ ਆਉਣ ਲੱਗਾ। ਜੇ ਤੂੰ ਸੰਸਕਾਰ ਕਰਨਾ ਤੇ ਦੂਜਾ ਕੰਮ ਕਰ। ਉਹ ਕਹਿੰਦਾ ਦੱਸ। ਕਹਿੰਦਾ ਵੀ ਥਾਂ ਸਰਕਾਰ ਕੋ ਵੈਸੇ ਹੈ ਨਹੀਂ, ਪਰ ਤੂੰ ਮੁੱਲ ਲੈ ਲਾ ਤੇ ਤੈਨੂੰ ਮੁੱਲ ਦਿੱਤੀ ਜਾਵੇਗੀ। ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਬਾਬਾ ਟੋਡਰਮਲ।
ਘਰੇ ਗਿਆ, ਮੋਹਰਾਂ ਦੀ ਖੱਚਰ ਭਰ ਕੇ ਲੈ ਆਇਆ। ਬੋਲ ਕਹਿੰਦਾ ਤੈਨੂੰ ਕਿੰਨੀ ਮੋਹਰ ਚਾਹੀਦੀ? ਕਹਿੰਦਾ ਜਿੰਨੀ ਥਾਂ ਲਵੇਂਗਾ। ਮੋਹਰਾਂ ਖੜੀਆਂ ਕਰਕੇ, ਮੋਹਰਾਂ ਲੰਮੀਆਂ ਵਿਛਾ ਕੇ ਨਾ ਤੇ ਥਾਂ ਖਰੀਦ ਲਾ। ਜਿਹੜੀ ਥਾਂ ਚਾਹੀਦੀ ਹੈ ਬੱਚਿਆਂ ਵਾਸਤੇ 40,000 ਸੈਂਟੀਮੀਟਰ, 4000 ਸੈਂਟੀਮੀਟਰ ਚਾਹੀਦੀ ਹੈ ਥਾਂ। ਹੁਣ ਇੱਕ ਮੋਹਰ 3 ਬਾਈ 3 ਦੀ ਇੱਕ ਮੋਹਰ ਹੁੰਦੀ ਹੈ। ਇੱਕ ਮੋਹਰ ਨੇ 3 ਬਾਈ 3, 3 ਤੀਏ 9, 9 ਸੈਂਟੀਮੀਟਰ ਦਾ ਉਹਨੇ ਥਾਂ ਰੋਕਣਾ ਹੈ। ਤੇ ਜਿੰਨਾ ਥਾਂ ਹੈ ਜੇ ਮੋਹਰਾਂ ਨੂੰ ਵਿਛਾਇਆ ਜਾਵੇ ਨਾ, ਤਾਂ ਯਾਦ ਰੱਖਿਓ ਪੂਰੀਆਂ 7800 ਮੋਹਰ ਵਿਛਦੀ ਹੈ, 7800। ਦੀਵਾਨ ਟੋਡਰ ਮੱਲ ਨੇ ਮੋਹਰਾਂ ਦੀਆਂ ਬੋਰੀਆਂ ਭਰੀਆਂ, ਖੱਚਰਾਂ ਲੱਦੀਆਂ ਹੋਈਆਂ ਤੇ ਮੋਹਰਾਂ ਵਿਛਾ ਦਿੱਤੀਆਂ। ਸੁੱਚਾ ਨੰਦ ਕਹਿੰਦਾ ਨਵਾਬ ਸਾਹਿਬ ਸੌਦਾ ਘਾਟੇ 'ਚ ਗਿਆ ਤੇਰਾ। ਉਹ ਕਹਿੰਦਾ ਉਹ ਕਿੱਦਾਂ? ਕਹਿੰਦਾ ਇਹ ਦੀਵਾਨ ਟੋਡਰ ਮੱਲ ਹੈ ਤੇ ਉੱਤੋਂ ਗੁਰੂ ਦਾ ਸਿੱਖ। ਉਹ ਤੂੰ ਤੇ ਕਹੇਗਾ 7800 ਮੋਹਰ ਕੀ, ਉਹਦਾ 78 ਲੱਖ ਮੋਹਰ ਵੀ ਭੇਟਾ ਕਰ ਦੂਗਾ। ਸੂਬਾ ਮੁੱਕਰ ਗਿਆ, ਜ਼ਬਾਨ ਤੇ ਆਪਣੀ ਹੈ ਨਾ, ਮੁੱਕਰ ਜਾਓ। ਇਸੇ ਕਰਕੇ ਅੱਜ ਜ਼ਬਾਨ ਦੀ ਕੀਮਤ ਨਹੀਂ, ਲਿਖਤ ਦੀ ਕੀਮਤ ਹੈ। ਪਹਿਲਾਂ ਸਾਡੇ ਜਿਹੜੇ ਦਾਦੇ ਪੜਦਾਦੇ ਹੁੰਦੇ ਸੀ, ਜ਼ਬਾਨਾਂ ਹੀ ਕਰਕੇ ਆ ਜਾਂਦੇ ਸੀ, ਮੇਰੀ ਜ਼ਬਾਨ ਆ। ਅੱਜ ਜ਼ਬਾਨ ਨੂੰ ਕੌਣ ਮੰਨਦਾ? ਪਹਿਲਾਂ ਕਹਿੰਦੇ ਦਿਖਾ ਵੀ ਕਿੱਥੇ ਲਿਖਿਆ ਮੈਂ, ਕਿੱਥੇ ਦਸਤਖਤ ਹੈ ਮੇਰੇ। ਇਸੇ ਕਰਕੇ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਲਿਖਤੀ ਰੂਪ 'ਚ ਹੈ, ਪ੍ਰਮਾਣ ਹੈ ਸਾਡੇ ਕੋਲ, ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਇਹ ਲੈ ਕੇ ਆ ਗਿਆ ਮੋਹਰ। ਕਹਿੰਦਾ ਜੀ ਮੋਹਰਾਂ ਤੇ ਮੈਂ ਤੈਨੂੰ ਇਦਾਂ ਨਹੀਂ ਆਖਿਆ ਸੀ, ਮੈਂ ਤੈਨੂੰ ਆਖਿਆ ਸੀ ਮੋਹਰਾਂ ਖੜੀਆਂ ਕਰਨੀਆਂ ਨੇ, ਖੜੀਆਂ। ਹੁਣ 3 ਬਾਈ 3 9 ਸੈਂਟੀਮੀਟਰ ਜਿੱਥੇ ਇੱਕ ਮੋਹਰ ਕੰਮ ਕਰਦੀ ਸੀ ਨਾ, ਹੁਣ 3 ਬਾਈ 3 9 ਦੇ ਸੈਂਟੀਮੀਟਰ ਦਾ ਹਿਸਾਬ ਲਾਓ, ਇੱਕ 3 ਬਾਈ 3 9 ਸੈਂਟੀਮੀਟਰ ਜਿੱਥੇ ਇੱਕ ਮੋਹਰ ਵਿਛਦੀ ਉੱਥੇ ਹੁਣ 10 ਮੋਹਰਾਂ ਵਿਛਣੀਆਂ ਨੇ, 10 ਮੋਹਰਾਂ। ਹੁਣ ਜਿੱਥੇ 7800 ਮੋਹਰ ਹੈ, ਦਸਾਂ ਨਾਲ ਗੁਣਾ ਕਰ ਦੋ, 78,000 ਮੋਹਰ ਬਣ ਗਈ। ਇਹਨੇ ਆਪਣਾ ਸਭ ਕੁਝ ਗਿਰਵੀ ਰੱਖ ਦਿੱਤਾ ਟੋਡਰ ਮੱਲ ਨੇ। ਭਰਾ ਦੇ ਕੋਲੋਂ ਫੜੀਆਂ ਮੋਹਰਾਂ ਤੇ 78,000 ਮੋਹਰ ਵਿਛਾਈ ਤੇ ਉਸ ਸਮੇਂ 8 ਕੁਇੰਟਲ ਸੋਨਾ ਬਣਿਆ, 8 ਕੁਇੰਟਲ ਜਿਹੜਾ ਟੋਡਰ ਮੱਲ ਨੇ ਮੋਹਰਾਂ ਖੜੀਆਂ ਕੀਤੀਆਂ ਸੀ, ਪੂਰੀਆਂ 8 ਕੁਇੰਟਲ। ਨੋਟ ਕਰਿਓ। ਕਹਿੰਦਾ ਹੋਰ ਕੁਛ? ਹੁਣ ਸੂਬੇ ਦੇ ਦੰਦ ਜੁੜ ਗਏ। ਲਾਲਚ ਬੜੀ ਵੱਡੀ ਚੀਜ਼ ਹੁੰਦੀ। ਆਖੀ ਗੱਲ ਫਿਰ ਠੀਕ ਸਿਆਣਿਆਂ ਨੇ, ਮੇਰੇ ਉਸਤਾਦ ਜੀ ਲਿਖਦੇ ਆ ਆਖੀ ਗੱਲ ਫਿਰ ਠੀਕ ਸਿਆਣਿਆਂ ਨੇ, ਲਾਲਚ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦਾ।
ਜੀ, ਜੀ।
ਲਾਲਚ ਪਿੱਛੇ ਹਜ਼ਾਰਾਂ ਨੇ ਖੂਨ ਹੁੰਦੇ ਤੇ ਲਾਲਚ ਜੱਜਾਂ ਨੂੰ ਸੱਚ ਨਹੀਂ ਕਹਿਣ ਦਿੰਦਾ। ਲਾਲਚ ਬੰਦੇ ਨੂੰ ਕਰ ਬਰਬਾਦ ਦਿੰਦਾ, ਧਰਮ ਈਮਾਨ ਨਹੀਂ ਜੱਗ ਤੇ ਰਹਿਣ ਦਿੰਦਾ। ਲਾਲਚ ਬੰਦੇ ਨੂੰ ਸਦਾ ਭੁਆਈ ਫਿਰਦਾ, ਪਰ ਇੱਕ ਜਗ੍ਹਾ ਨਹੀਂ ਮਹਿਰਮਾ ਬਹਿਣ ਦਿੰਦਾ। ਤੇ ਸੂਬੇ ਦਾ ਹੁਕਮ ਹੋ ਗਿਆ, ਪਤਾ ਕਿਹੜਾ? ਜਿੱਥੋਂ ਮੈਂ ਆਰੰਭ ਕੀਤਾ ਸੀ ਵੀ ਰੱਬ ਕਰੇ ਕਿਸੇ ਦਾ ਦੁਸ਼ਮਣ ਮਰ ਜਾਣਾ, ਚਾਰ ਬੰਦੇ ਤੁਰਿਆ ਕਰੋ।
ਸੂਬੇ ਨੇ ਹੁਕਮ ਕੀਤਾ ਵੀ ਦੀਵਾਨ ਟੋਡਰ ਮੱਲ ਨਾਲ ਜਿਹੜਾ ਵੀ ਬੰਦਾ ਤੁਰਿਆ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ, ਕੱਲਾ ਟੋਡਰ ਮੱਲ ਹੀ ਸੰਸਕਾਰ ਕਰੇਗਾ। ਵੇਖੋ ਗੁਰੂ ਦਾ ਪਰਿਵਾਰ, ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਗੁਰੂ ਉਦੋਂ ਵੀ ਕੋਲ ਨਹੀਂ ਹੈ। ਉਦੋਂ ਵੀ ਬੀਬੀ ਗੁਰਸ਼ਰਨ ਕੌਰ ਨੇ ਇਹਨਾਂ ਬੱਚਿਆਂ ਦਾ ਸੰਸਕਾਰ ਕੀਤਾ ਸੀ ਅੰਗੀਠੇ ਬਣਾ। ਅੱਜ ਮਾਂ ਤੇ ਦੋ ਲਾਲਾਂ ਦਾ ਸੰਸਕਾਰ ਹੋਣ ਲੱਗਾ। ਅੱਜ ਨਾ ਤੇ ਕੋਲ ਮਾਂ ਹੈ, ਨਾ ਕੋਲ ਬਾਪ ਹੈ। ਗੁਰੂ ਤੇਗ ਬਹਾਦਰ ਸ਼ਹੀਦ ਹੋਏ, ਉਦੋਂ ਵੀ ਗੁਰੂ ਮਹਾਰਾਜ ਉੱਥੇ ਸ਼ਹੀਦੀ ਦੇ ਵੇਲੇ ਨਹੀਂ ਸਨ। ਮਾਂ ਬਾਪ ਵੀ ਕੋਲ ਨਹੀਂ ਜਦੋਂ ਸੰਸਕਾਰ ਲਾਲ।